ਓਏ ਆ ਗਿਆ ਮੇਰਾ ਪੁੱਤ ਕੰਮ ਤੋਂ, ਥੱਕਿਆ ਆਏਗਾ ਪੁੱਤ, ਪਾਣੀ ਪੀ ਲਾ।
ਓਏ ਆ ਗਿਆ ਯਾਰ, ਮੈਂ ਨਹੀਂ ਪੀਣਾ ਯਾਰ ਤੇਰਾ ਪਾਣੀ ਪੂਣੀ ਜਾ ਯਾਰ।
ਉਹ ਕੀ ਹੋ ਗਿਆ ਤੈਨੂੰ?
ਓ ਯਾਰ ਪਤਾ ਨਹੀਂ ਯਾਰ।
ਇਹਨੂੰ ਕੀ ਹੋ ਗਿਆ ਓਏ? ਤੜਕੇ ਦਾ ਚੰਗਾ ਭਲਾ ਗਿਆ ਸੀ ਇਹ, ਬਾਪੂ ਪਾਣੀ ਫੜਾਉਂਦਾ ਸੀ, ਚਲਾ ਕੇ ਮਾਰਿਆ ਕੱਪ ਜਾ।
ਤੂੰ ਪੁੱਤ ਰੋਟੀ ਖਾ ਲਾ ਲੈ।
ਓ ਯਾਰ ਮੈਂ ਨਹੀਂ ਖਾਣੀ ਬਾਪੂ ਯਾਰ, ਲੈ ਜਾ, ਮੈਂ ਰੋਟੀ ਵੀ ਚਲਾ ਕੇ ਮਰੂੰਗਾ। ਜਿਹੜੀ ਕੁੜੀ ਨਾਲ ਮੈਂ ਪਿਆਰ ਕਰਦਾ ਨਾ, ਜਿੰਨਾ ਚਿਰ ਤੁਸੀਂ ਮੇਰਾ ਵਿਆਹ ਨਹੀਂ ਕਰਦੇ ਉੱਥੇ, ਮੈਂ ਤਾਂ ਪਾਣੀ ਦੀ ਇੱਕ ਬੂੰਦ ਨਹੀਂ ਪੀਂਦਾ, ਪਾਣੀ ਦੀ ਇੱਕ ਬੂੰਦ, ਰੋਟੀ ਦਾ ਦੂਰ ਦੀ ਗੱਲ ਆ। ਮੈਂ ਤਾਂ ਭੁੱਖ ਹੜਤਾਲ ਤੇ ਆ। ਲੈ ਜਾ ਰੋਟੀ ਜੀ, ਚਲਾ ਕੇ ਮਰੂ ਨਹੀਂ ਮੈਂ।
ਓਏ ਮਿੰਟੂ, ਨਾ ਤੂੰ ਪਾਣੀ ਪੀਣਾ ਨਾ ਰੋਟੀ ਖਾਣਾ, ਬਾਪੂ ਰੋਟੀ ਲੈ ਕੇ ਸੀ, ਖਾ ਲਾ ਯਾਰ ਰੋਟੀ।
ਓ ਯਾਰ ਮੈਂ ਨਹੀਂ ਖਾਣੀ ਰੋਟੀ ਯਾਰ, ਤੂੰ ਵੀ ਵਗ ਜਾ ਯਾਰ। ਜਿੰਨਾ ਚਿਰ ਮੇਰਾ ਵਿਆਹ ਨਹੀਂ ਨਾ ਕਰਦੇ ਉੱਥੇ, ਮੈਂ ਨਹੀਂ ਰੋਟੀ ਖਾਂਦਾ। ਜਾ ਵਗ ਜਾ ਯਾਰ, ਤੁਰ ਜਾ ਤੂੰ ਵੀ।
ਓਏ ਪੁੱਤ, ਆਪਣੇ ਵਾਲਾ ਛੋਟਾ ਨਾ ਤਾਂ ਰੋਟੀ ਖਾਂਦਾ ਨਾ ਪਾਣੀ ਪੀਂਦਾ, 2 ਦਿਨ ਹੋ ਗਏ, ਕਹਿੰਦਾ ਮੈਂ ਤਾਂ ਭੁੱਖ ਹੜਤਾਲ ਤੇ ਬੈਠਾ।
ਓਏ ਬਾਪੂ ਤੂੰ ਫਿਕਰ ਨਾ ਕਰ, ਉਹਦੀ ਮੈਂ ਖਲਾਉਣਾ ਭੁੱਖ ਹੜਤਾਲ, ਤੂੰ ਮੇਰੇ ਤੇ ਛੱਡ ਦੇ ਸਾਰੀ ਗੱਲ।
ਚੱਲ ਪੁੱਤ, ਮੈਨੂੰ ਤਾਂ ਫਿਕਰ ਹੋਇਆ ਪਿਆ।
ਕੋਈ ਨਾ ਕੋਈ ਨਾ ਮਿੰਟੂ, ਬਾਪੂ ਫਿਕਰ ਕਰੀ ਜਾਂਦਾ, ਰੋਟੀ ਖਾ ਲਾ ਮੇਰਾ ਵੀਰ।
ਓ ਯਾਰ ਮੈਂ ਨਹੀਂ ਖਾਣੀ ਰੋਟੀ ਯਾਰ, ਮੇਰੇ ਤਾਂ ਪਾਣੀ ਦੀ ਬੂੰਦ ਨਹੀਂ ਲੰਘਦੀ। ਤੂੰ ਰੋਟੀ ਕਹਿੰਦਾ, ਮੈਂ ਨਹੀਂ ਯਾਰ।
ਜਿੱਦ ਨਹੀਂ ਮੰਨ ਲਈ ਦੀ ਹੁੰਦੀ ਹੈ ਗੱਲ।
ਮੈਂ ਨਹੀਂ ਮੰਨਦਾ ਯਾਰ।
ਤੇਰਾ ਮੈਂ ਖਲਾਉਣਾ ਜੂਸ ਨਾਲ ਵਰਤ ਮੇਰੇ ਸਾਲਾ ਸਾਰਾ ਟੱਬਰ ਹੈਂ? ਖਾ ਰੋਟੀ, ਖਾ ਰੋਟੀ, ਖਾ ਖਾ, ਬਣਾ ਇਹਦਾ ਪੋਪਲਾ, ਖਾ ਰੋਟੀ, ਬਣਾ ਪੋਪਲਾ, ਖਾ।
有人。